ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਤਿੰਨ ਗਾਵਾਂ ਨੇ ਬਾਈ, ਇੱਕ ਮੱਝ ਆ ਤਾਜੀ ਸੂਈ ਤੇ ਇੱਕ ਗਾਂ ਗੀ ਬਾਈ ਤਾਜੀ ਸੂਈ, ਦੋ ਗਾਵਾਂ ਗੱਭਣ ਆ ਬਾਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਬਾਈ।
ਨਾਮ ਸਾਗਰ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ ਸ਼ਹਿਰ ਆ ਜਾਂਦਾ ਤੇ ਸਲਾਪੁਰਾ ਪਿੰਡ ਆ ਵੀਰੇ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਆ ਬਾਈ, ਆਹ ਦੂਜਾ ਸੂਆ ਸੂਈ ਆ ਬਾਈ।
ਕਦ ਕਦੋਂ ਸੂਈ ਹੈ ਬਾਈ?
ਇਹ ਅੱਜ ਤੜਕੇ ਪੰਜ ਵਜੇ ਸੂਈ ਆ, ਉਹ ਬੱਠਲ ਜਿਹੀ ਜੇਰ ਪਈ ਆ।
ਜੇਰ ਬਾਈ ਉਹ ਪਈ,
ਇੱਕ ਆਪਣੀ ਤਾਜੀ ਮੈਂ ਸੂਈ ਆ, ਦੋਨਾਂ ਦੀ ਬੱਠਲ 'ਚ ਜੇਰ ਆ ਅੱਡੋ ਅੱਡੀ।
ਜੇਰ ਦੋਨਾਂ ਦੀ ਅੱਡੋ ਅੱਡੀ ਪਈ ਹੈ। ਇੱਕ ਗਾਂ ਤਾਜੀ ਸੂਈ ਹੈ, ਇੱਕ ਮੱਝ ਆ।
ਹਾਂ,
ਝੋਟੀ ਬਹੁਤ ਚੰਗੀ ਹੈ, ਇਹ ਐਂਡ ਤੇ ਦਿਖਾਵਾਂਗੇ। ਮੁੱਲ ਵੀ ਬਾਈ ਦਾ ਜਾਇਜ਼ ਹੀ ਹੋਊਗਾ ਜਮਾ। ਤੇ ਕਦੋਂ ਸੂਈ ਹੈ ਭਰਾ? ਸੂਈ ਠੀਕ ਹੈ।
ਸਵੇਰ ਪੰਜ ਵਜੇ ਸੂਈ ਆ ਬਾਈ, ਜੇਰ ਜੂਰ ਦੀ ਥਣਾ ਥਣਾ ਦੀ ਫੁੱਲ ਗਰੰਟ ਹੋਈ ਆ।
ਹੂੰ ਓਕੇ। ਬੱਚਾ ਕੀ ਦੇਤਾ?
ਪਲੂਨ ਦਾ ਬੱਚਾ ਦੇਦਾ ਮਗਰ ਤਾਂ ਬਾਈ, ਤੇ ਪਲੂਨ ਦਾ ਦੁੱਧ ਇਹਦਾ ਸਤਾਰਾਂ ਅਠਾਰਾਂ ਕਿਲੋ ਮਾਲਕਾਂ ਦਾ, ਅਠਾਰਾਂ ਕਿਲੋ ਮੰਨ ਕੇ ਕੋਈ ਮਰਜ਼ੀ ਲੈ ਲੇ।
ਬੱਚਾ ਦੇਤਾ। ਠੀਕ ਆ।
ਠੰਡੀ ਸੀ ਲਾ ਬਾਈ, ਲੇਵਾ ਬਹੁਤ ਆ ਬਾਈ,
ਆਰਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ ਬਾਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਲੈ ਚਵਾਈ ਚੁਈ ਕਿਵੇਂ ਆ?
ਲੇਵਾ ਮਗਰ ਮੂਹਰਲਾ ਬਾਈ ਯਾਰ।
ਚਵਾਈ ਕਿਵੇਂ ਆ ਜੀ?
ਚਵਾਈ ਤੇ ਇੱਕ ਨੰਬਰ ਆ ਜੀ।
ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ। ਪਛਾਂ ਤੋਂ ਮੂਹਰੋਂ ਵੀ ਲੇਵਾ ਚੈੱਕ ਕਰਵਾਉਂਦੇ ਆ। ਲੈ ਥਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ।
ਥਾਣ ਤੁਹਾਨੂੰ ਬੜਾ ਚੰਗਾ ਡਾਕਟਰ ਆ,
ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ। ਜੇਰ ਇਹਦੀ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ ਬਾਈ। ਬਾਕੀ ਫੇਸ ਫੂਸ ਦਿਖਾਣੇ, ਫੇਸ ਫੂਸ ਬੜਾ ਪਿਆ।
ਬਹੁਤ ਸੋਹਣੀ
ਲੈ ਤੋਰਾ ਚੈੱਕ ਕਰ ਲਓ ਵੀ, ਇੱਕ ਨੰਬਰ ਆ ਬਾਈ। ਕਿਆ ਬਾਤ।
ਚੌਂਕ ਚੌਂਕ ਬਾਹਲੀ ਆ ਬੱਚੇ ਜੀ ਬਾਈ ਯਾਰ, ਜਵਾਨੀ ਵਾਲੀ ਆ।
ਹੂੰ ਸਹੀ ਹੈ ਬਾਈ।
ਫੇਸ ਫੂਸ ਦੇਖ ਕੇ ਯਾਰ, ਇਹਦਾ ਬੱਚੇ ਦਾ ਕਰਕੇ ਕਰਦੀ ਥੋੜੀ ਕਾਲੀ
ਹਾਂ, ਫੇਸ ਦੀ ਬਿਊਟੀ, ਬੋਦੀ ਬਾਦੀ ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਸੂਈ ਸਵਾਈ। ਦੁੱਧ ਦਾ ਵੀ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਬਾਈ। ਠੰਡਾ ਦੁੱਧ ਅਠਾਰਾਂ ਕਿਲੋ ਦੇ ਦੂ, ਐਵੇਂ ਕਹਿਣ ਨੂੰ ਪੱਚੀ ਚੌਵੀ ਕਹੀ ਜੇ ਕੀ ਫਾਇਦਾ ਹਨਾ।
ਹੂੰ ਸਹੀ ਹੈ ਬਾਈ। ਹੂੰ
ਆਪਾਂ ਤੜਕੇ ਚਾਰ ਕਿਲੋ ਬੋਲਾ ਕੱਢਿਆ ਉਹਨੂੰ ਬੱਚੇ ਨੂੰ ਜਾ ਕੇ। ਠੰਡੀ ਸੀਲ ਆ, ਥਾਣ ਥੂਣ ਬੜਾ ਨਹੀਂ ਚੰਗਾ ਲੱਗਾ, ਲੇਵਾ ਮੂਹਰੋਂ ਤੇ ਮਗਰ ਦਾ ਲੇਵਾ ਬਹੁਤ ਜ਼ਿਆਦੇ
ਓਕੇ ਬਾਈ। ਹੂੰ ਸਹੀ ਹੈ। ਮੁੱਲ ਕੀ ਹੈ ਵੀਰੇ? ਜਾਇਜ਼ ਆ।
ਬਾਈ। ਬਸ ਮੁੱਲ ਨਹੀਂ ਕਰਨਾ, ਲੈਣਾ ਜਿਹੜਾ ਰੁਪਈਏ ਆਪਾਂ ਨਾ ਸੱਠ ਹਜ਼ਾਰ ਰੁਪਏ ਲਵਾਂਗੇ ਇਹਦਾ, ਛੋੜ ਕਰੋ ਮਰਜ਼ੀ ਦੀ।
ਹੂੰ ਸੱਠ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਈ ਜਾ।
ਪੈਂਹਠ ਸੱਤਰ ਮੁੱਲ ਕਰਾ ਲਿਆ ਵਾਲਾ, ਸੱਠ ਚੋਂ ਘਾਟਾ ਵਾਧਾ ਰੁਪਈਏ ਦਾ ਨਹੀਂ ਹੋਣਾ ਬਈ, ਛੋੜ ਹੋਊ ਕੱਲੀ।
ਠੀਕ ਆ ਬਾਈ। ਠੀਕ ਆ।
ਜਿਹਨੂੰ ਚੰਗਾ ਲੱਗਿਆ ਫੋਨ ਉਹੀ ਲਾਵੇ ਵੀਰ ਮੇਰਾ, ਘਾਟੇ ਵਾਲਾ ਤਾਂ ਫੋਨ ਹੀ ਨਾ ਲਾਵੇ ਯਾਰ, ਐਵੇਂ ਕੀ ਫਾਇਦਾ ਹਨਾ।
ਹੂੰ ਠੀਕ ਆ ਬਾਈ। ਹੂੰ ਸਹੀ ਗੱਲ ਆ ਬਾਈ। ਹੂੰ ਮੁੱਲ ਬਾਈ ਜਮਾ ਜਾਇਜ਼ ਆ ਹਨਾ।
ਲੈ
ਸ਼ੋ ਠੰਡੀ ਫੁੱਲ ਆ ਹਨਾ।
ਠੰਡੀ ਠੁੰਡੀ ਪੂਰੀ ਡਾਕਟਰ, ਲੈ ਧਾਰਾਂ ਦੇ
ਹੂੰ ਲੈ ਧਾਰਾਂ ਦਿਖਾਉਣੇ, ਕੋਈ ਚੱਕਰ ਨਹੀਂ। ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਚਵਾਈ ਚੂਈ ਇੱਕ ਨੰਬਰ ਆ ਬਈ ਲੈ।
ਕਹਿਣਾ ਕੁਛ ਨਹੀਂ, ਠੰਡੀ ਸੀਲ ਆ।
ਲੈ ਮਗਰੇ ਥਾਂ ਦੀ ਡਾਕਟਰ
ਮਗਰਲੇ ਥਣਾਂ ਦੀਆਂ ਚੈੱਕ ਕਰ ਲਓ। ਲੈ ਕਿਆ ਬਾਤ, ਜਮਾ ਮੋਹਲਾ ਬਾਈ। ਲੈ ਕਿਆ ਬਾਤ, ਪੂਰਾ ਗਾੜਾ ਗਾੜਾ ਬੋਲਾ।
ਗਾੜਾ ਗਾੜਾ ਬੋਲਾ ਡਾਕਟਰ ਹਜੇ ਤਾਂ
ਹੂੰ ਤੇ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਜੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਥਣ
ਬਹੁਤ ਲੈਣ ਦੇ ਨਹੀਂ ਹੁੰਦਾ ਮੁੱਲ ਆਪਾਂ ਕੋਈ ਬੜਾ ਕਰਦੇ ਨਹੀਂ ਡਾਕਟਰ।
ਹੂੰ ਥਣ ਦੇਖੋ ਲੈ, ਸਹੀ ਗੱਲ।
ਥਾਣ ਤੁਹਾਨੂੰ ਬੜਾ ਨਹੀਂ ਆਇਆ ਲੇਵਾ, ਬੱਚੀ ਅਠਾਰਾਂ ਕਿਲੋ ਦਾ ਪੁੱਲੇ ਹੱਥਾਂ ਦੁੱਧ ਹੀ ਦੇ ਦੂ।
ਹੂੰ ਸਹੀ ਗੱਲ ਆ।
ਚੌਂਕ ਚੌਂਕ ਬਹੁਤ ਜ਼ਿਆਦੇ ਆ।
ਬਾਕੀ ਸੂਈ ਸਵਾਈ ਆ ਕਿ ਨਹੀਂ ਬਾਈ?
ਹਾਂ
ਹੂੰ ਅੱਗੇ ਬਾਈ ਮੱਝ ਦਿਖਾਉਨੇ ਆ, ਆ ਦੋ ਗੱਬਣਾ ਵਹਿੜਾਂ ਬਾਅਦ ਚ ਦਿਖਾਵਾਂਗੇ। ਇਹ ਕਿਹੜਾ ਸੂਆ ਸੂਈ ਹੈ ਬਾਈ?
ਬਈ ਮਾਲਕਾਂ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਆ, ਪਲੂਨ ਦਾ ਗਿਆਰਾਂ ਕਿਲੋ ਦੁੱਧ ਦਿੱਤਾ ਵਾ, ਲੇਵਾ ਇਹਦੀ ਤੇਰਾਂ ਕਿਲੋ ਮੈਂ ਦੁੱਧ ਦੇ ਦੂੰ ਠੰਡਾ।
ਓਕੇ ਬਾਈ, ਗਾਵਾਂ ਨਾਲ ਦਾ ਲੇਵਾ ਹਨਾ, ਤੇ ਗਾਂ ਦੀ ਵੀਡੀਓ ਬਣਾ ਕੇ ਆਏ ਆ, ਜਮਾਂ ਸੇਮ ਲੇਵਾ ਬਾਈ।
ਬਹੁਤ ਜ਼ਿਆਦੇ ਅਮਰੀਕਨ ਗਾਈ ਆ, ਮਗਰ ਮੂਹਰਲਾ ਲੇਵਾ ਬਈ, ਠੰਡੀ ਵੀ ਬਹੁਤ ਆ, ਇਹ ਨਹੀਂ ਗੱਲ ਗਾਈਆਂ ਵਰਗੀ ਹੋਈ ਲੈ, ਕੋਈ ਚੱਕਰ ਹੀ ਨਹੀਂ।
ਹੂੰ, ਥਾਣ ਥੁਣ ਬੜਾ ਚੰਗਾ। ਲੈ ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀ।
ਧਾਰਾਂ ਧੁਰਾਂ ਐ ਲੈ, ਇੱਕ ਨੰਬਰ ਆ ਡਾਕਟਰ,
ਲੈ ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਧਾਰਾਂ ਮਾਰ ਦੇ, ਠੰਡੀ ਵਾਲੀ ਆ ਯਾਰ, ਕਿਆ ਬਾਤ ਆ। ਲੈ ਚਵਾਈ ਇੱਕ ਨੰਬਰ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਜਾ। ਮੂਹਰਲੇ ਥਣਾਈ ਚਵਾਈ ਚੈੱਕ ਕਰੋ। ਲੈ ਕਿਆ ਬਾਤ ਹੈ, ਚਵਾਈ ਚੰਗੀ ਆ ਨਾ, ਕਿਆ ਬਾਤ ਹੈ ਬਈ, ਇੱਕ ਨੰਬਰ ਚਵਾਈ ਹੈ, ਲੇਵਾ ਬਹੁਤ ਚੰਗਾ, ਗਾਵਾਂ ਨਾਲ ਦਾ ਲੇਵਾ।
ਇੱਕ ਨੰਬਰ ਆ ਡਾਕਟਰ ਥੱਲੇ ਦਾ।
ਮੂਹਰੋਂ ਗਾੜੀ ਗੁੜੀ ਚੈੱਕ ਕਰ ਲਓ, ਲੈ ਕਮਾਲ ਦੀ ਹੈ, ਕਿਆ।
ਸੋਹਣੀ ਸੁਨੱਖੀ ਆ, ਕੱਦ ਵਾਲੀ ਐ ਨੀ ਗੱਲ।
ਬਾਕੀ ਦੁੱਧ ਦਾ ਰਿਕਾਰਡ ਚੰਗਾ, ਸੂਈ ਸਵਾਈ ਹੈ, ਜੇਰ ਇਹਦੀ ਆ ਪਈ ਹੈ, ਦੋਨਾਂ ਦੀ ਅੱਡੋ ਅੱਡੀ।
ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾਲ ਇੱਕ ਬਰਾਬਰ ਹੀ ਡਾਕਟਰ, ਗਾਈ ਆ ਆਪਾਂ ਤਾਂ।
ਬੱਚਾ ਕੀ ਦੇਤਾ ਵੈਸੇ ਇਹਨੇ? ਕੱਟਾ, ਕੱਟਾ ਦੇਤਾ।
ਕੱਟਾ ਬਈ, ਆਪਾਂ ਤਾਂ ਮੈਂ ਬਹੁਤ ਘੱਟ ਲੈਨੇ ਆ, ਗਾਈਆਂ ਵਰਗੀ ਹੋਈ ਹੈ ਤਾਂ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਉਸ ਨਹੀਂ ਕਹਿੰਦੀ ਵਿਚਾਰੀ ਕਰਮ ਵਾਲੀ।
ਹੂੰ ਠੀਕ ਆ ਬਾਈ, ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ ਬਾਈ। ਸੂਈ ਸਵਾਈ ਆ, ਬੱਚਾ ਕੱਟਾ ਦੇ ਤਾਂ ਜੇਰ ਇਹਦੀ ਬਾਈ ਰੱਖੀ ਬੈਠਾ, ਫੇਸ ਫੂਸ ਬੜਾ ਚੰਗਾ। ਬਾਕੀ ਵੱਡੀ ਗੱਲ ਸੁਭਾਅ ਵਾਲਾ ਠੰਡਾ ਬਾਈ।
ਬਾਹਲੀ ਠੰਡੀ ਮੈਂ ਆ ਬਈ ਯਾਰ,
ਹੂੰ, ਸੁਭਾਅ ਵਾਲਾ ਠੰਡਾ, ਜਮਾ ਗਾਵਾਂ ਨਾਲ ਦੀ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਉਹ ਨਹੀਂ ਕਹਿੰਦੀ ਡਾਕਟਰ।
ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ, ਕਿਆ ਬਾਤ ਆ ਬਾਈ। ਲੈ ਲੇਵਾ ਬਹੁਤ ਆ, ਲੈ ਦੇਖੀ ਮਗਰ ਮੂਹਰਲਾ ਲੇਵਾ ਹਨਾ।
ਲੇਵਾ ਲੂਆ ਬਹੁਤ ਆ ਡਾਕਟਰ, ਇੱਥੇ ਦਿਖਾ ਕੇ ਜਿਹਾ ਲੇਵਾ। ਹਾਂ
ਹੂੰ, ਨਹੀਂ ਮੱਝ ਨੂੰ ਐਡਾ ਲੇਵਾ ਲੱਗਦਾ ਨਹੀਂ।
ਬਹੁਤ ਲੇਵਾ ਬਈ, ਕਹਿੰਦਾ ਨਹੀਂ ਠੋਸ ਲੇਵੇ ਵਾਲੀ ਮੈਂ ਆ ਦੁੱਧ ਵਾਲੀ।
ਹੂੰ, ਕੀ ਮੁੱਲ ਆ ਬਾਈ ਜਾਇਜ਼ ਆ ਫਿਰ?
ਇਹ ਮੁੱਲ ਨਹੀਂ ਬਾ, ਬਾਨਵੇਂ ਹਜ਼ਾਰ ਰੁਪਏ ਲੈ ਲਾਂਗੇ ਬਈ ਇਹਦਾ।
ਬਾਨਵੇਂ ਹਜ਼ਾਰ।
ਹਾਂ ਜਮਾ ਜੈ ਜੇਰ ਜੂਰ ਭਾਰਪੂਰ ਦੀ ਫੁੱਲ ਗਾਰੰਟੀ ਹੈ ਥਣਾ ਥਣਾ ਦੀ ਇਹਦੀ ਵੀ, ਉਹ ਨਹੀਂ ਗੱਲ ਹੋਊਗੀ।
ਠੀਕ ਆ ਬਾਈ, ਮੁੱਲ ਨਹੀਂ ਕਰਨਾ ਬਾਈ ਕਹਿੰਦਾ ਬਾਨਵੇਂ ਹਜ਼ਾਰ ਦੀ ਝੋਟੀ ਦੇ ਦਿਆਂਗੇ, ਠੀਕ ਆ ਕਿ ਨਹੀਂ?
ਲੇਵਾ ਦੇਖ ਮੈਂ ਇਹਨੂੰ ਕਹੇ ਡਾਕਟਰ ਮਗਰ ਮੂਹਰਲਾ
ਹਾਂ ਲੇਵਾ ਦੇ, ਗਾਵਾਂ ਨਾਲ ਦਾ ਲੇਵਾ।
ਥਣ ਦੇਖੀ ਜੋਸ ਵਾਲਾ ਪੂਰਾ ਠੰਡੀ ਸੀ ਲਾ।
ਹੂੰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲੈ ਲੈ
ਲੈ ਇਧਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ। ਤੇ ਬਾਕੀ ਮੁੱਲ ਜਮਾਂ ਜਾਇਜ਼ ਆ, ਮੁੱਲ ਨਹੀਂ ਮਿਲਣਾ ਬਾਈ, ਸੂਈ ਸਵਾਈ।
ਜੋ ਤੋਕੜਾ ਨਹੀਂ ਦਿੰਦਾ ਬਈ, ਤੋਕੜਾ ਵੀ ਸਵਾ ਸਵਾ ਲੱਖ ਮੰਗੀ ਜਾਂਦਾ, ਆਪਣੇ ਵਾਲਾ ਭਾਅ ਤਾਂ ਕਿਸੇ ਨੇ ਵੀ ਨਹੀਂ ਦੇਣਾ
ਹਾਂ ਸਹੀ ਗੱਲ ਆ। ਹੂੰ, ਅੱਗੇ ਬਈ ਵੈੜ ਆਹ ਕਿਹੜਾ ਸੂਆ ਸੂੰਦੀ ਆ?
ਬਈ। ਰੀਅਲ ਪਹਿਲਾ ਸੂਆ ਤੇ ਇਹਦਾ ਦਿਨ ਹਜੇ ਬਈ ਡੇਟ ਮੁਤਾਬਕ ਤੇਰਾਂ ਪਏ ਆ, ਪਿਓਰ ਖੀਰੀ ਵੱਛੀ ਆ ਭਾਈ, ਸੈਕਸਡ ਸੀਮਨ ਦਿਆ, ਸੈਕਸਡ ਹੀ ਲੱਗਿਆ ਬਾਈ ਇਹਦੇ, ਠੀਕ ਆ।
ਹੂੰ, ਤੇ ਦਿਨ ਕਿੰਨੇ ਲਊ? ਤੇਰਾਂ ਦਿਨਾਂ ਦੀ ਬਾਈ, ਬਿਊਟੀ ਵਾਲੀ ਯਾਰ ਵੈੜ ਤਾਂ ਹਨਾ। ਓਕੇ। ਹੂੰ
ਸਾਰੇ ਕਾਹੇ ਡਿਟੇਲ ਮੈਨੂੰ ਆਪਣੇ ਪਿੰਡ ਤੋਂ ਹੀ ਬੈਠਾ, ਜਮਾ ਖੀਰੀ ਆ ਦੁੱਧ ਦੰਦ ਪੱਚੀ ਕਿਲੋ ਪਲੂਣ ਪੱਚੀ ਦੁੱਧ ਪਾ ਦੂ ਲੈ, ਪਿਓਰ ਖੀਰੀ ਬਈ।
ਹੂੰ, ਖੀਰੀ ਆ ਨਾ, ਜਮਾ ਖੀਰੀ ਆ ਬਈ। ਲੈ ਕਿਆ ਬਾਤ ਆ, ਫੇਸ ਬੜਾ ਪਿਆਰਾ,
ਠੰਡੀ ਠੁੰਡੀ ਵਾਲਾ ਐ ਲੱਗਿਆ ਕਿ ਵੀ ਕਿਤੇ ਠੰਡੀ ਹੋਣੀ ਬੱਛੀ, ਇੰਨੀ ਠੰਡੀ ਲੈ, ਬਾਲੀ ਪਲੀ ਵਾਲਾ ਹਜੇ ਤਾਂ ਲਾਉਣ ਹੀ ਲੱਗੇ ਡਾਕਟਰ, ਜਿਹਦੇ ਸਟਾਰਟਿੰਗ ਚ ਨਾ ਬਾਲੀ ਚੜਾਈ ਚੜੂ ਚੌਂਕ ਚੌਂਕ ਬੱਛੀ ਲੈ, ਥੱਬੇ ਵਾਲੇ ਆਊ।
ਪਲੀ ਵੀ ਵਾਲੀ ਆ ਯਾਰ ਹਨਾ, ਪਲੀ ਵੀ ਵਾਲੀ, ਠੰਡੀ ਦੇਖੋ ਲੈ। ਹੂੰ, ਸਹੀ ਗੱਲ ਆ ਬਈ। ਲੈ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ, ਢਿੱਲਾ ਢੁੱਲਾ ਬਹੁਤ ਸੋਹਣਾ।
ਪੰਦਰਾਂ ਦਿਨ ਠੰਡੇ ਬੱਚੇ ਲੈਣੇ, ਧੁੰਨੀ ਕੋਲੋਂ ਸਟਾਰਟ ਆ ਬਈ ਤੇ ਸੂਣ ਤੱਕ ਲਾ ਦੇਣਾ,
ਦੇਖੋ ਲੇਵਾ ਮੂਹਰੋਂ ਲੇਵਾ ਦੇਖੋ, ਲੈ ਤਿਆਰੀ ਬੜੀ ਚੰਗੀ ਆ ਯਾਰ ਬੈਠ ਦੀ।
ਮੁੱਠੀ ਦਾ ਥਾਨ ਹੋਊ, ਸਾਰੇ ਪਾਸੇ ਇੱਕ ਨੰਬਰ ਆ ਬਈ।
ਹੂੰ, ਫੇਸ ਦੀ ਬਿਊਟੀ ਲੈ, ਦੰਦੋਂ ਖੀਰੀ, ਪਲੀ ਵੀ ਫੁੱਲ ਫੁੱਲ ਬਰੀਡ ਹਨਾ, ਕਿਆ ਬਾਤ ਆ ਯਾਰ।
ਹਾਂ ਬਈ
ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ ਆ ਬਾਈ। ਬਾਈ ਇਹੋ ਜਿਹੇ ਬੱਚੇ ਬਹੁਤ ਘੱਟ ਮਿਲਦੇ ਆ ਹਨਾ।
ਬਾਈ ਫਾਰਮ ਵਾਲੇ ਬੰਦੇ ਭੱਜੇ ਫਿਰਦੇ ਆ, ਇਹੋ ਜੀ ਬੱਸੀ ਦਸ ਹੋਏ ਚੋਲਾ ਤਾਂ ਵੀ ਨਹੀਂ ਬੁੜੀ ਹੁੰਦੀ ਹੈ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ।
ਹੈ ਖੀਰੀ ਆ, ਦੁੱਗੀ ਦਾ ਭਾਵੇਂ ਦੂਜੇ ਦੂਜੇ ਸੂਏ ਨੂੰ ਸੂਪੂ ਬਾਈ ਯਾਰ ਇਹ ਬੱਚੀ ਹਜੇ ਤਾਂ।
ਹੂੰ ਸਹੀ ਗੱਲ ਆ। ਕੀ ਮੁੱਲ ਆ ਫਿਰ ਜਾਇਜ਼?
ਇਹ ਬਾਈ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ ਅੱਜ, ਜਮਾ ਜਾਇਜ਼ ਮੁੱਲ।
ਪਚਾਸੀ ਹਜ਼ਾਰ ਦੀ ਵਹਿੜ ਬਾਈ ਕਹਿੰਦਾ ਦੇ ਦਾਂਗੇ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਬਾਹਲਾ ਮੁੱਲ ਨਹੀਂ ਰੱਖਿਆ।
ਜਿਹਦੇ ਤਿਆਰ ਹੋ ਗਈ ਸਵਾ ਲੱਖ ਵਾਲੀ ਆ ਬੱਚੀ ਬਾਈ।
ਕਿਉਂ ਦੰਦੋਂ ਖੀਰੀ ਆ ਗਈ, ਪਲੀ ਵੀ ਫੁੱਲ ਆ ਗਈ, ਕੱਚੀ ਆ ਬਸ।
ਬਾਈ ਅਗਲੇ ਨੇ ਵੀ ਪਾਲਣ ਤੇ ਵੀ ਰੁਪਏ ਇਦੋਂ ਕੱਚੀ ਇਦੋਂ ਵੱਧ ਰੁਪਏ ਖਾਦੇ ਆ ਉਹਨਾਂ ਦੇ, ਲੱਖ ਰੁਪਏ ਤੋਂ ਬਾਹਰ ਤਾਂ ਤਿਆਰ ਹੋਈ ਹੋਊ।
ਹਾਂ ਹੂੰ ਸਹੀ ਗੱਲ ਆ। ਕਿਉਂ ਬਾਈ ਇੰਨੀ ਪਾਲਣੀ, ਖੀਰੀ ਖੀਰੀ ਸਵਾਉਣੀ ਬਹੁਤ ਔਖੀ ਗੱਲ ਹੋ ਜਾਂਦੀ ਹੈ ਹਨਾ, ਸੇਵਾ ਨਾਲ ਹੀ ਆ ਫਿਰ।
ਠੰਡੀ ਠੰਡੀ ਵਾਲਾ ਲੈ, ਬਾਹਲੀ ਔਖੀ ਆ ਡਾਕਟਰ। ਹਾਂ, ਸਾਰੇ ਪਾਸੋਂ ਹੱਥ ਨਹੀਂ ਧਰਾਉਂਦੀ ਕਿਸੇ ਪਾਸੋਂ ਬੱਸੀ।
ਹੂੰ ਕੁਛ ਨਾ ਕੋਈ ਖਾ ਕੇ ਪਸ਼ੂ ਤਿਆਰ ਹੁੰਦਾ ਖੀਰੀ ਖੀਰੀ ਬੱਚਾ।
ਹਾਂ,
ਹਾਂ ਬਈ ਬਿਊਟੀ ਤੇ ਇੱਕ ਨੰਬਰ, ਮੁੱਲ ਜਾਇਜ਼ ਆ ਬਾਈ। ਲੈ ਲੇਵਾ ਲੂਵਾ ਦੇਖ ਹਨਾ।
ਬਹੁਤ ਜ਼ਿਆਦਾ ਲੇਵਲ ਆਉਣਾ ਬੱਚੀ ਨੇ ਬਾਈ।
ਅੱਗੇ ਬਾਈ ਚਾਰ ਨੰਬਰ ਤੇ ਆ ਗਈ ਵੈੜ, ਇਹ ਵੀ ਗੱਭਣ।
ਬਾਈ ਗੱਬਣਾ ਇਹਦਾ ਬਾਈ ਤੇਈ ਕਿਲੋ ਰਿਕਾਰਡ ਆ ਦੁੱਧ ਦਾ, ਪੂਰੀ ਵੱਡੇ ਸਾਈਜ਼ ਦੀ ਭੈੜ ਆ, ਪਿੱਠ ਫੁੱਟ ਬਾਹਲੀ ਚੌੜੀ ਆ। ਲੈ ਉੱਤੋਂ ਹੈ ਦੇਣੇ ਦੇ ਵੀ ਅੱਠ ਦਸ ਪਏ ਆ।
ਓਕੇ ਲੈ ਬਾਈ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਕੱਚੀ ਕੱਚੀ ਆ ਜੇ, ਢਿੱਲ ਦੇ ਬੋਲੀ ਢਿੱਲ ਪਈ ਆ ਹਨਾ।
ਲੈ ਡਾਕਟਰ ਢਿੱਲਾ ਢੁੱਲਾ ਬਹੁਤ ਬਣਾ ਡਾਕਟਰ ਐ ਜੀ, ਪੱਚੀ ਛੱਬੀ ਕਿਲੋ ਦੁੱਧ ਦੇਣਾ ਡਾਕਟਰ ਬੱਚੀ ਨੇ।
ਖਾਣੀ ਖਾਣੀ ਬੜਾ ਕਮਾਲ ਦਾ ਲੱਗਿਆ ਬਾਈ।
ਸਟਾਰਟਿੰਗ ਮੂਹਰੋਂ ਬਾਹਲੀ ਚੰਗੀ ਆ, ਨਾਰਾ ਨੂਰਾ ਬਹੁਤ ਚੰਗਾ।
ਹੂੰ ਮੂਹਰੋਂ ਲੇਵਾ ਚੈੱਕ ਕਰ ਲਓ, ਨਾੜਾਂ ਨੂੰ ਨਾ ਫੁੱਲ ਚੰਗੀਆਂ, ਕੱਚੀ ਆ ਬਸ ਜਿਹੜੀ ਗੱਲ।
ਲੈ ਲੈ ਅਰੇ ਰੀਅਲ ਛੇ ਦਾ ਦੋ ਵੀ ਅਗਲਾ ਪੱਟ ਕੇ ਲੈ ਜੇ, ਜੇ ਸਿੱਗੀ ਨਾ ਉਹ ਵੀ ਰੁਪਈਆ ਨਾ ਦੇਵੇ ਅਗਲਾ, ਇਹ ਵੀ ਗੱਲ ਆ।
ਓਕੇ ਹੂੰ ਠੀਕ ਆ ਬਾਈ। ਹਾਂ ਕੱਚੀ ਕੱਚੀ ਆ ਲੈ ਲੈ।
ਲੇਵਾ ਦੇ ਪੱਚੀ ਛੱਬੀ ਸੇਰੀ ਆ ਬਾਈ, ਹੋਰ ਕਿਲੋ ਪੈਂਤੀ ਕਿਲੋ ਵਾਲੀ ਲੱਗਾ ਕਿ ਐਡੀ ਵੱਡੀ ਤੇ ਚੌੜੀ ਚੂੜੀ ਆ, ਬਹੁਤ ਪਲੀ ਵੀ ਆ, ਸੋਹਣੀ ਸੁਨੱਖੀ ਆ,
ਹੂੰ ਪਲੀ ਵੀ ਚੰਗੀ ਆ ਨਾ, ਚੌੜੀ ਚੂੜੀ ਪਿੱਛੇ ਤੋਂ, ਕੱਦ ਬਰੀਡ ਪ੍ਰਿੰਟ ਇੱਕ ਨੰਬਰ ਆ ਬਾਈ।
ਹੱਥ ਨਹੀਂ ਧਰਾਉਂਦੀ ਬਾਈ ਕਿਸੇ ਪਾਸੋਂ ਬੜਾ, ਬਹੁਤ ਸੋਹਣੀ ਸਾਣੀ ਲੈ ਬਾਈ,
ਹਾਂ ਫੇਸ ਦੀ ਬਿਊਟੀ ਕਮਾਲ ਆ, ਬੋਦੀ ਵਾਦੀ ਚੰਗੀ ਆ। ਲੈ ਛੋਟਾ ਜਿਹਾ ਫੇਸ ਆ ਕਿ ਨਹੀਂ?
ਬਹੁਤ ਬਰੀਡ ਵਾਲੀ ਬੱਚੀ ਆ ਬਾਈ।
ਹੂੰ ਸਹੀ ਗੱਲ ਆ। ਬਾਕੀ ਤੋਰਾ ਚੈੱਕ ਕਰ ਲਓ, ਉੱਤੋਂ ਪੱਧਰ ਆ।
ਲੈ
ਤੇ ਮੁੱਲ ਕੀ ਆ ਜਾਇਜ਼ ਫਿਰ ਜੀ?
ਪਚਾਸੀ ਹਜ਼ਾਰ ਦੀ ਦੇ ਦਾਂਗੇ ਡਾਕਟਰ ਅੱਜ ਬਸ,
ਪਚਾਸੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ ਮਾਂ।
ਜੇ ਕੋਈ ਜੋੜਾ ਲਊ ਬਸ ਕਿਰਾਇਆ ਘਰ ਤੇ ਕਰਦਾ ਆਪਾਂ ਦੇ ਦਾਂਗੇ, ਇੰਨਾ ਕਰ ਸਕਦੇ ਅੱਜ, ਜਿੱਥੇ ਮਰਜ਼ੀ ਮੰਗਾ ਲੇ ਬੰਦਾ ਬਾਈ।
ਓਕੇ ਜੋੜਾ ਇਕੱਠਾ ਲਾਉਂਗੇ ਬਾਈ ਕਹਿੰਦਾ ਕਿਰਾਇਆ ਦੋਨਾਂ ਦੋਨਾਂ ਦਾ ਕਿਰਾਇਆ ਬਾਈ ਕਹਿੰਦਾ ਜੋੜਾ ਇਕੱਠਾ ਲਾਉਂਗੇ ਫ੍ਰੀ ਹੋ ਜਾਊਗਾ, ਠੀਕ ਹੈ ਕਿ ਨਹੀਂ? ਆਫਰ ਰੱਖਤੀ ਬਾਈ ਨੇ, ਕੋਈ ਚੱਕਰ ਨਹੀਂ। ਪਰ ਵਹਿੜਾਂ ਬਾਈ ਦੋਨੇ ਸਿਰੇ ਦੀਆਂ ਇਹ।
ਸਿਰੇ ਦੀਆਂ ਬਾਈ, ਹੱਥ ਨਹੀਂ ਧਰਾਉਣਾ ਕਿਸੇ ਪਾਸੋਂ ਵੀ।
ਹੂੰ ਸਹੀ ਗੱਲ ਆ,
ਇਹ ਫਾਰਮ ਫੂਰਮ ਚ ਬੰਦੇ ਨੇ ਲਾਉਣਾ ਟੌਪ ਦੀਆਂ ਬਾਈ ਯਾਰ, ਪੰਜਾਹ ਕਿਲੋ ਦੁੱਧ ਪਾ ਦੇਣਾ ਖੁੱਲਾ ਬੱਚੀਆਂ ਦੋਨੇ।
ਸਹੀ ਗੱਲ ਆ ਬਾਈ। ਬਾਕੀ ਬਾਈ ਮੁੱਲ ਵੀ ਜਾਇਜ਼ ਆ, ਜਿਵੇਂ ਉਹ ਦੰਦੋਂ ਖੀਰੀ ਆ ਨਾ, ਨਹੀਂ ਇਹੋ ਜਿਹਾ ਮਾਲ।
ਹਾਂ ਲੈ ਐ ਜਿੱਥੇ ਲੱਤਾਂ ਹੁਣ ਡਾਕਟਰ ਰੱਖਣਾ ਇੰਨਾ ਲੇਵਾ ਹੋਣਾ ਬੱਚੀ ਨੂੰ, ਇੱਥੇ ਖੜਾਉਣਾ ਇਹਨੇ।
ਹੂੰ ਸਹੀ ਆ।
ਲੈ ਲਫਾਫਾ ਹੀ ਇੱਕ ਤਰ੍ਹਾਂ ਦਾ ਹੈ ਤਾਂ ਤੁਰਿਆ ਫਿਰਦਾ।
ਹਾਂ ਕੱਚੀ ਆ ਹਜੇ ਤਾਂ ਫਿਰ ਨਾ।
ਲੈ ਬਸ ਕੱਚੀਆਂ ਬੜਾ ਦਾਦਾ ਬਾਰਾਂ ਬਾਰਾਂ ਦਿਨਾਂ ਦੀਆਂ, ਜਿੱਦੇ ਤਿਆਰ ਹੋਣਾ ਸਵਾ ਸਵਾ ਲੱਖ ਦੀਆਂ ਬਾਈ ਯਾਰ।
ਹੂੰ ਤੇ ਨਗ ਸੀ ਭਰਾ ਕੋਲੇ ਚਾਰ ਚਾਰੀ ਦਿਖਾਤੇ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।